ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ ਇਸ ਤਰ੍ਹਾਂ ਦੀ ਪੱਟੀ ਵਾਲੇ ਕਮੀਜ਼ ਦੀ ਕਟਿੰਗ ਕਿਸ ਤਰ੍ਹਾਂ ਕਰਨੀ ਆ। ਦੇਖੋ, ਇਹ ਜਿਹੜਾ ਹੈਗਾ ਕਮੀਜ਼ ਦੇ ਵਿੱਚ ਹੀ ਵਰਕ ਦਿੱਤਾ ਹੋਇਆ, ਇੱਕ ਪੱਟੀ ਤਾਂ ਹੁੰਦੀ ਹੈ ਜਿਹੜੀ ਆਪਣੀ ਉੱਪਰ ਅਟੈਚ ਕਰੀ ਹੁੰਦੀ ਆ, ਉਹ ਵਾਲੀ ਪੱਟੀ ਨੂੰ ਤਾਂ ਆਪਾਂ ਲਾਹ ਕੇ ਕਿਤੇ ਵੀ ਆਪਾਂ ਦੁਬਾਰਾ ਤੋਂ ਅਟੈਚ ਕਰ ਸਕਦੇ ਆਂਗੇ। ਸੋ ਇਹ ਜਿਹੜਾ ਵਰਕ ਕਰਿਆ ਹੋਇਆ ਹੁੰਦਾ, ਇਹਨੂੰ ਆਪਾਂ ਕੀ ਕਰਨਾ, ਜਿਹੜਾ ਪੱਟੀ ਦਾ ਆਪਾਂ ਨੇ ਸੈਂਟਰ ਚੱਕ ਲੈਣਾ ਬਿਲਕੁਲ। ਪੱਟੀ ਨੂੰ ਵਿਚਾਲੋਂ ਫੜ ਕੇ ਆਪਾਂ ਨੇ ਇਸ ਤਰ੍ਹਾਂ ਕੱਪੜੇ ਨੂੰ ਫੋਲਡ ਕਰਕੇ ਵਿਛਾ ਲੈਣਾ। ਕੱਪੜੀ ਪੱਟੀ ਦੇ ਸੈਂਟਰ ਦੇ ਸੇਧ ਨੂੰ ਆਪਾਂ ਨੇ ਕੱਪੜਾ ਸਾਰਾ ਫੋਲਡ ਕਰ ਲੈਣਾ। ਦੇਖੋ, ਇਹ ਬਿਲਕੁਲ ਕਮੀਜ਼ ਦੇ ਸੈਂਟਰ 'ਚ ਦਿੱਤੀ ਹੋਈ ਆ ਦੋਨੇ ਪਾਸੇ ਆਪਣੇ, ਜਿਹੜਾ ਕਿੰਨਾ ਕੱਪੜਾ ਵੇਸਟ ਜਾਊਗਾ, ਤੇ ਇਸ ਕਰਕੇ ਫਿਰ ਆਪਾਂ ਨੂੰ ਬਾਂਹ 'ਚ ਜੋੜ ਪਾਉਣਾ ਪੈ ਜਾਂਦਾ। ਇੱਥੋਂ ਆਪਾਂ ਨੇ ਨੌਂ ਇੰਚ ਦੀ ਪੱਟੀ ਛੱਡਣੀ ਆ। ਇਹ ਤੁਸੀਂ ਆਪਦੇ ਹਿਸਾਬ ਨਾਲ ਰੱਖ ਸਕਦੇ ਹੋ, ਨੌਂ ਦੀ, ਸੱਤ ਦੀ, ਜਿੰਨੇ ਦੀ ਤੁਹਾਨੂੰ ਪੱਟੀ ਤੁਸੀਂ ਪਸੰਦ ਕਰਦੇ ਹੋ, ਲੰਬੀ ਜਾਂ ਛੋਟੀ, ਉਸ ਹਿਸਾਬ ਨਾਲ ਆਪਾਂ ਰੱਖ ਸਕਦੇ। ਤੇ ਆਪਾਂ ਇੱਥੇ ਨੌਂ ਇੰਚ ਦੀ ਪੱਟੀ ਛੱਡ ਕੇ ਉੱਪਰ ਆਪਾਂ ਨੇ ਸੱਤ ਇੰਚ ਗਲੇ ਦਾ ਲੈ ਲੈਣਾ, ਅੱਧਾ ਇੰਚ ਆਪਾਂ ਸਿਉਣ ਵਾਸਤੇ ਲਵਾਂਗੇ ਮੋਢੇ ਦੀ ਵਾਸਤੇ, ਤੇ ਫਿਰ ਆਪਦੀ ਲੈਂਥ ਰੱਖ ਕੇ ਢਾਈ ਇੰਚ ਹੇਠੋਂ ਆਪਾਂ ਨੇ ਫੋਲਡ ਦਾ ਲੈ ਲੈਣਾ। ਅਠੱਤੀ ਇੰਚ ਆਪਾਂ ਇਹਦੀ ਲੈਂਥ ਤਿਆਰ ਕਰਨੀ ਹੈ ਤੇ ਢਾਈ ਇੰਚ ਆਪਾਂ ਨੇ ਫੋਲਡ ਦਾ ਲੈ ਲਿਆ ਵਿੱਚ, ਕਿਉਂਕਿ ਅੱਧਾ ਇੰਚ ਆਪਾਂ ਨੇ ਉੱਪਰੋਂ ਮੋਢੇ ਤੋਂ ਲੈ ਲਿਆ। ਤਿੰਨ ਇੰਚ ਆਪਾਂ ਟੋਟਲ ਫੋਲਡ ਦਾ ਰੱਖਦੇ ਹੁੰਦੇ ਹਾਂ। ਉਸ ਤੋਂ ਬਾਅਦ ਇੱਥੋਂ ਦੇਖੋ, ਆਪਾਂ ਨੇ ਆਹ ਉੱਪਰ ਵੇਸਟ ਕੱਪੜਾ ਛੱਡ ਕੇ ਹੇਠਾਂ ਆਪਾਂ ਨੇ ਸਾਢੇ ਛੇ ਇੰਚ ਤੇ ਨਿਸ਼ਾਨ ਲਾਉਣਾ ਇਹਦਾ ਤੀਰੇ ਦਾ। ਦੇਖੋ, ਇਹ ਆਪਾਂ ਸਾਢੇ ਛੇ ਇੰਚ ਤੇ ਨਿਸ਼ਾਨ ਲਾ ਲਿਆ ਤੇ ਇੱਥੋਂ ਆਪਾਂ ਜਿਹੜੇ ਇਹਦੇ ਡੀਪ ਰੱਖਣਾ ਹੈਗਾ, ਉਹ ਆਪਾਂ ਲਾਵਾਂਗੇ ਸੱਤ ਇੰਚ ਤੇ ਨਿਸ਼ਾਨ। ਇੱਥੇ ਆਪਾਂ ਦੇਖੋ ਇਹ ਨਿਸ਼ਾਨ ਲਾਤਾ ਤੁਹਾਨੂੰ, ਜਿਹੜਾ ਆਪਾਂ ਨੇ ਉੱਪਰ ਵਾਧੂ ਕੱਪੜਾ ਛੱਡਿਆ ਇਹ ਲਾਈਨ ਲਾਤੀ ਆਪਾਂ ਨੇ, ਤੇ ਇੱਥੋਂ ਸਾਢੇ ਛੇ ਲੈ ਲੈਣਾ, ਇੱਥੋਂ ਇਸ ਤਰ੍ਹਾਂ ਆਪਾਂ ਸੱਤ ਲੈ ਲੈਣਾ। ਇਸ ਤਰ੍ਹਾਂ ਆਪਾਂ ਤੁਹਾਨੂੰ ਨਿਸ਼ਾਨੀਆਂ ਨੇ ਜਿਹੜੀਆਂ ਡਾਰਕ ਕਰਕੇ ਦਿਖਾ ਦਿੰਦੇ ਹਾਂ ਥੋੜ੍ਹੀਆਂ ਜਿਹੀਆਂ। ਤੇ ਦੇਖੋ, ਜਿਹੜਾ ਆਪਾਂ ਨੇ ਇਹ ਸੱਤ ਇੰਚ ਲਿਆ, ਆਪਾਂ ਨੇ ਇਹ ਹੇਠੋਂ ਸਾਢੇ ਛੇ ਇੰਚ ਲੈ ਲਿਆ ਤੀ, ਤੇ ਆਪਾਂ ਅੱਧਾ ਇੰਚ ਇਹਨੂੰ ਅੰਦਰ ਨੂੰ ਘਟਾਵਾਂਗੇ ਥੋੜ੍ਹਾ ਜਿਹਾ ਇੱਥੋਂ। ਇਸ ਤਰ੍ਹਾਂ ਆਪਾਂ ਟੇਢੀ ਇਹਨੂੰ ਨਿਸ਼ਾਨੀ ਲਾ ਲਾਂਗੇ। ਸੋ ਜਿਹੜਾ ਆਪਾਂ ਨੇ ਇਹ ਅੱਧਾ ਇੰਚ ਘਟਾਇਆ ਗਾ, ਇੱਥੋਂ ਆਪਾਂ ਇਹਦੀ ਜਿਹੜੀ ਗੁਲਾਈ ਆ ਉਹ ਮਿਣ ਕੇ ਪਾਉਣੀ ਆ ਡੇਢ ਇੰਚ ਤੇ। ਇੱਥੋਂ ਆਪਾਂ ਡੇਢ ਇੰਚ ਤੇ ਗੁਲਾਈ ਦੇਵਾਂਗੇ। ਸੋ ਉਸ ਤੋਂ ਅੱਗੇ ਆਪਾਂ ਫੇਰ ਡੇਢ ਇੰਚ ਤੋਂ ਆਪਾਂ ਇਹਦੀ ਬੈਕ ਵਾਲੇ ਪੱਲਿਆਂ ਦੀ ਗੁਲਾਈ ਦੇਵਾਂਗੇ ਇਸ ਤਰ੍ਹਾਂ। ਦੇਖੋ, ਇਹ ਨਿਸ਼ਾਨ ਲਾਉਣ ਵੇਲੇ ਤਾਂ ਥੋੜ੍ਹਾ ਮੋਟਾ ਇੱਧਰ ਉੱਧਰ ਹੋ ਜਾਂਦੀ ਆ ਆਪਾਂ ਤੋਂ ਨਿਸ਼ਾਨੀ, ਪਰ ਜਦੋਂ ਆਪਾਂ ਕੱਟਣਾ ਇਹਨੂੰ ਬਿਲਕੁਲ ਗੁਲਾਈ 'ਚ ਕੱਟਣਾ।
ਸੋ ਦੇਖੋ, ਹੁਣ ਆਪਾਂ ਇਹਦੀਆਂ ਪਲੇਟਾਂ ਦੇ ਨਿਸ਼ਾਨ ਲਾ ਲੈਣੇ ਨੇ। ਪਲੇਟਾਂ ਇਹਦੀਆਂ ਹੈਗੀਆਂ ਨੇ ਪੌਣੇ ਕੁ ਗਿਆਰਾਂ ਇੰਚ ਤੇ ਤਿਆਰ ਦੀਆਂ ਆਪਾਂ ਕਮੀਜ਼ ਤੋਂ ਨਾਪ ਲਿਆ ਸੀ। ਸੋ ਆਪਾਂ ਇਹਦੇ ਵਿੱਚ ਅੱਧਾ ਪੌਣਾ ਇੰਚ ਵੱਧ ਲੈਂਦੇ ਹੁੰਦੇ ਹਾਂ, ਕਿਉਂਕਿ ਉੱਪਰੋਂ ਆਪਣਾ ਸਿਉਣ 'ਚ ਜਾਊਗਾ। ਤੇ ਚੌੜਾਈ ਇਹਦੀ ਰੱਖਾਂਗੇ ਆਪਾਂ ਸਵਾ ਤਿੰਨ ਇੰਚ, ਕਿਉਂਕਿ ਜਿਹਦਾ ਤਾਂ ਬਹੁਤ ਜ਼ਿਆਦਾ ਹੈਵੀ ਨਾਪ ਦਾ ਆਪਾਂ ਕੱਟਦੇ ਹਾਂ, ਉਹ 'ਚ ਆਪਾਂ ਚਾਰ ਇੰਚ ਦਾ ਰੱਖ ਲੈਂਦੇ ਹਾਂ ਇੱਥੋਂ ਗੈਪ, ਤੇ ਮੀਡੀਅਮ ਲਈ ਆਪਾਂ ਸਾਢੇ ਤਿੰਨ ਦਾ ਰੱਖ ਲੈਂਦੇ ਹਾਂ। ਤੇ ਜੇ ਆਪਾਂ ਪਤਲੇ ਨਾਪ ਦਾ ਕੱਟ ਰਹੇ ਹਾਂ ਤਾਂ ਆਪਾਂ ਸਵਾ ਕੁ ਤਿੰਨ ਤੇ ਇਹਦੀ ਨਿਸ਼ਾਨੀ ਲਾ ਲੈਂਦੇ ਹਾਂ। ਪਲੇਟ ਦੀ ਲੈਂਥ ਆਪਾਂ ਨੇ ਸੱਤ ਇੰਚ ਤਿਆਰ ਕਰੀ ਹੈ, ਕਿਉਂਕਿ ਇਹ ਪਤਲੇ ਨਾਪ ਦਾ ਸੂਟ ਆਪਾਂ ਕੱਟ ਰਹੇ ਹਾਂ। ਤੇ ਜੇ ਆਪਾਂ ਹੈਵੀ ਸਾਈਜ਼ ਦਾ ਆਪਾਂ ਇਹ ਸੂਟ ਕੱਟਣਾ ਹੋਵੇ ਤਾਂ ਆਪਾਂ ਛੇ ਇੰਚ ਦੀ ਪਲੇਟ ਤਿਆਰ ਕਰਦੇ ਹਾਂ, ਮੀਡੀਅਮ ਲਈ ਆਪਾਂ ਸਾਢੇ ਛੇ ਦੀ ਕਰ ਲੈਂਦੇ ਹਾਂ। ਸੋ ਪਲੇਟ ਦਾ ਇਹ ਆਪਾਂ ਨੇ ਸੈਂਟਰ ਕੱਢ ਲਿਆ। ਇੱਥੇ ਆਪਣੀ ਜਿਹੜੀ ਟੇਢੀ ਪਲੋਈ ਆ, ਉਹ ਇਹ ਸੈਂਟਰ ਦੇ ਆਪਾਂ ਪਾਉਂਦੇ ਹੁੰਦੇ ਆ ਬਿਲਕੁਲ। ਤੇ ਇੱਥੇ ਆਪਾਂ ਨੇ ਆਪਣੇ ਹਿਸਾਬ ਨਾਲ ਜਿੰਨੀ ਆਪਣੀ ਸਾਈਡ ਸੀਣ ਆ, ਉਹ ਮਿਣ ਕੇ ਅੱਧਾ ਇੰਚ ਸਿਉਣ ਦਾ ਪਲੱਸ ਕਰ ਲਾਂਗੇ ਤੇ ਹਿੱਪ ਦਾ ਨਿਸ਼ਾਨ ਲਾ ਲਾਂਗੇ ਮਿਣ ਕੇ। ਦੇਖੋ, ਇੱਥੇ ਆਪਣੀ ਹਿੱਪ ਹੈਗੀ ਹੈਗੀ ਉੱਨੀ ਇੰਚ ਤੇ ਆਪਾਂ ਸਾਢੇ ਨੌ ਤੇ ਨਿਸ਼ਾਨ ਲਾਵਾਂਗੇ। ਤੇ ਇੱਥੋਂ ਕਮਰ ਦੇ ਨਿਸ਼ਾਨ ਹਮੇਸ਼ਾ ਵੈਸੇ ਤਾਂ ਆਪਾਂ ਇੱਕ ਇੰਚ ਐਕਸਟਰਾ ਰੱਖ ਕੇ ਲਾ ਲੈਂਦੇ ਹਾਂ, ਪਰ ਫਿਰ ਵੀ ਉਹ ਨਿਸ਼ਾਨ ਸਹੀ ਨਹੀਂ ਆਉਂਦੇ ਹੁੰਦੇ। ਸੋ ਆਪਾਂ ਪਲੇਟਾਂ ਵਗੈਰਾ ਪਾ ਕੇ ਤਿਆਰ ਕਰਕੇ ਬਾਅਦ ਚ ਕਮਰ ਦਾ ਨਿਸ਼ਾਨ ਲੱਗਦਾ ਹੁੰਦਾ। ਤੇ ਇੱਥੇ ਆਪਾਂ ਟੇਢੀ ਪਲੇਟ ਦਾ ਸਵਾ ਦੋ ਇੰਚ ਛੱਡ ਕੇ ਸਵਾ ਦੋ ਇੰਚ ਆਪਾਂ ਇੱਧਰ ਨੂੰ ਛੱਡਾਂਗੇ। ਤੇ ਉਹ ਕਾਰਨਰ ਨੂੰ, ਬਿਲਕੁਲ ਨੁੱਕਰ ਨੂੰ ਆਪਾਂ ਟੇਢੀ ਪਲੇਟ, ਜਿਹੜੀ ਉੱਪਰਲੀ ਟੇਢੀ ਪਲੇਟ ਆ, ਉਹ ਪਾਉਣੀ ਆ। ਤੇ ਇੱਧਰ ਵਾਲੀ ਜਿਹੜੀ ਸਾਈਡ ਵਾਲੀ ਟੇਢੀ ਪਲੇਟ ਹੁੰਦੀ ਆ ਆਪਣੀ, ਇਹ ਆਪਾਂ ਇਹਦੇ ਲੰਬੀ ਪਲੋਈ ਦੇ ਸੈਂਟਰ 'ਚ ਪਾਉਣੀ ਹੁੰਦੀ ਆ। ਤੇ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ ਵੀਡੀਓ ਕਿਹੋ ਜਿਹੀ ਲੱਗੀ, ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ। ਤੇ ਹੁਣ ਆਪਾਂ ਕਰਾਂਗੇ ਇਹਦੀ ਕਟਿੰਗ। ਪਹਿਲਾਂ ਆਪਾਂ ਇਹ ਜਿਹੜਾ ਵਾਧੂ ਕੱਪੜਾ ਇਹ ਲਾਹ ਦਾਂਗੇ। ਫਿਰ ਆਪਾਂ ਜਿਹੜੇ ਆਪਣੇ ਦੋਨੋਂ ਪੀਸ ਨੇਗੇ, ਯਾਨੀ ਕਿ ਚਾਰੇ ਪੱਲੇ, ਇਹਨਾਂ 'ਚ ਆਪਾਂ ਪਹਿਲਾਂ ਇਕੱਠੀ ਬੈਕ ਵਾਲੀ ਕਾਟ ਪਾ ਲਾਂਗੇ, ਪਿਛਲੇ ਪੱਲਿਆਂ ਦੀ ਕਾਟ, ਤੇ ਇੱਥੋਂ ਆਪਣੀ ਸਾਈਡ ਵਾਲੀ ਜਿਹੜੀ ਕਾਟ ਹੈ ਉਹ ਪਾ ਦਾਂਗੇ। ਤੇ ਲੈਂਥ ਦੀ ਜਿਹੜੀ ਲੈਂਥ ਮਿਣ ਕੇ ਆਪਾਂ ਨੇ ਰੱਖੀ ਹੋਈ ਆ, ਇਧਰੋਂ ਵੀ ਆਪਾਂ ਇਹਦੀ ਕਟਿੰਗ ਕਰ ਦਾਂਗੇ।
ਇੱਕ ਕੱਟ ਹਿੱਪ ਤੇ ਲਾਵਾਂਗੇ, ਇੱਕ ਕੱਟ ਕਮਰ ਤੇ ਲਾਵਾਂਗੇ ਤੇ ਇੱਕ ਕੱਟ ਆਪਾਂ ਜਿੱਥੇ ਆਪਣੀ ਫਿਟਿੰਗ ਦੀ ਸਿਲਾਈ ਪਾਉਣੀ ਹੁੰਦੀ ਆ ਉੱਥੇ ਲਾਵਾਂਗੇ। ਉਸ ਤੋਂ ਬਾਅਦ ਆਪਾਂ ਇਹਦੀ ਫਰੰਟ ਵਾਲੇ ਪੱਲਿਆਂ ਦੀ ਦੋ ਪੱਲੇ ਉੱਪਰਲੇ ਚੱਕ ਕੇ ਇਹਦੀ ਮੂਹਰਲੇ ਪੱਲੇ ਦੀ ਆਪਾਂ ਕਾਟ ਪਾ ਦਾਂਗੇ ਤੇ ਅੱਧਾ ਇੰਚ ਆਪਾਂ ਇਹਦੇ ਜਿਹੜੇ ਉੱਪਰੋਂ ਮੋਢਾ ਡਾਊਨ ਕਰ ਦਾਂਗੇ। ਪਿਛਲਾ ਪੱਲਾ ਆਪਾਂ ਦੋ ਸੂਤ ਹਮੇਸ਼ਾ ਵੱਡਾ ਹੀ ਰੱਖ ਲੈਂਦੇ ਹੁੰਦੇ ਹਾਂ। ਉਸ ਤੋਂ ਬਾਅਦ ਆਪਾਂ ਇਹਦੀਆਂ ਪਲੇਟਾਂ ਦੇ ਨਿਸ਼ਾਨ ਨੇ ਜਿਹੜੇ ਉਹ ਆਪਣੇ ਜਿਹੜੇ ਦੂਜੇ ਬੈਕ ਵਾਲੇ ਪੱਲੇ ਤੇ ਵੀ ਲੱਗ ਜਾਣਾ, ਆਪਾਂ ਇਸ ਤਰ੍ਹਾਂ ਲਾ ਲਾਂਗੇ ਸਾਰੇ। ਹਿੱਪ ਦਾ ਨਿਸ਼ਾਨ ਵੀ, ਕਮਰ ਦੇ ਨਿਸ਼ਾਨ ਤੇ ਵੀ, ਸਾਰੇ ਆਪਾਂ ਦੂਜੀ ਸਾਈਡ ਨੂੰ ਕੱਢ ਲਏ ਨੇ ਇਹ। ਇਸ ਤਰ੍ਹਾਂ ਆਪਾਂ ਆਪਦੀਆਂ ਨਿਸ਼ਾਨੀਆਂ ਨੂੰ ਡਾਰਕ ਕਰ ਦਾਂਗੇ। ਸੋ ਦੇਖੋ, ਇਹ ਪੱਟੀ ਦਾ ਹੀ ਹੁੰਦਾ, ਬਸ ਤੁਸੀਂ ਇਹਦਾ ਸੈਂਟਰ ਲੈ ਕੇ ਤੁਸੀਂ ਸੱਤ ਇੰਚ ਦੀ, ਨੌਂ ਇੰਚ ਦੀ ਆਪਾਂ ਪੱਟੀ ਰੱਖ ਕੇ ਬਾਕੀ ਆਪਾਂ ਗਲੇ 'ਚ ਕੱਢ ਦੇਣਾ। ਤੇ ਜੇ ਆਪਣੀ ਪੱਟੀ ਵੈਸੇ ਅਟੈਚ ਕਰੀ ਹੋਈ ਆ, ਉਹਨੂੰ ਤੁਸੀਂ ਸਾਈਡ ਤੋਂ ਕੱਪੜਾ ਲਾਹ ਕੇ ਤੇ ਉਹਨੂੰ ਦੁਬਾਰਾ ਅਟੈਚ ਕਰ ਲਿਆ ਕਰੋ। ਇਹ ਇਹਦੇ ਵਿੱਚ ਵਰਕ ਕਰਿਆ ਹੋਇਆ ਸੀ, ਇਹ ਆਪਣੀ ਫਿਰ ਲੋਟ ਨਹੀਂ ਆਉਂਦੀ ਸੀ, ਤਾਂ ਕਰਕੇ ਆਪਾਂ ਨੇ ਇਹਨੂੰ ਇਸ ਤਰ੍ਹਾਂ ਕੱਟਿਆ। ਇੱਥੋਂ ਆਪਾਂ ਢਾਈ ਇੰਚ ਦਾ ਗਲਾ ਕੱਟ ਰਹੇ ਹਾਂ, ਪੰਜ ਇੰਚ ਡੀਪ। ਸੋ ਵੀਡੀਓ ਜੇ ਵਧੀਆ ਲੱਗੀ, ਪਲੀਜ਼ ਲਾਈਕ ਸ਼ੇਅਰ ਕਰ ਦਿਓ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ।